ਸਾਡੇ ਨਾਲ ਅੱਜ ਨਿਊਰੋ ਸਰਜਨ ਡਾਕਟਰ ਰਾਜੀਵ ਗਰਗ ਜੀ ਮੌਜੂਦ ਨੇ। ਮੈਕਸ ਦੇ ਵਿੱਚ ਇਹਨਾਂ ਦੀ ਡਿਊਟੀ ਹੈ ਤੇ ਚੰਡੀਗੜ੍ਹ ਰਹਿੰਦੇ ਹਨ। ਸ਼ਨੀਵਾਰ ਨੂੰ ਇਹ ਮਰੀਜ਼ਾਂ ਨੂੰ ਚੈੱਕ ਕਰਨ ਵਾਸਤੇ ਸੰਗਰੂਰ ਸਿਗਮਾ ਮੈਡੀਕੋਜ਼ ਦੇ ਦ- ਦੁਕਾਨ ਦੇ ਉੱਪਰ ਇਹਨਾਂ ਦਾ ਦਫ਼ਤਰ ਬਣਿਆ, ਉੱਥੇ ਆਉਂਦੇ ਹਨ ਅਤੇ ਬ੍ਰੇਨ ਦੇ ਇਹ ਮਾਹਿਰ ਹਨ। ਬ੍ਰੇਨ ਅਟੈਕ ਕੀ ਹੈ, ਕਿਸ ਤਰ੍ਹਾਂ ਹੁੰਦਾ ਹੈ ਤੇ ਇਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਮਾਈਗ੍ਰੇਨ ਕੀ ਹੈ, ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ ਹੈ, ਸੈਟਿਕਾ ਸੈਟਿਕਾ ਦਾ ਦਰਦ ਕਿਸ ਤਰ੍ਹਾਂ ਹੈ ਤੇ ਕਿਸ ਤਰ੍ਹਾਂ ਠੀਕ ਹੋਵੇਗਾ। ਅੱਜ ਕੱਲ੍ਹ ਆਪਾਂ ਦੇਖਿਆ ਕਿ ਹਰੇਕ ਨੂੰ ਬੈਕ ਦੀ ਜੋ ਪ੍ਰੋਬਲਮ ਹੈ, ਡਿਸਕ ਦੀ ਪ੍ਰੋਬਲਮ ਹਰੇਕ ਨੂੰ ਰਹਿੰਦੀ ਹੈ। ਕਿਸੇ ਨਾ ਕਿਸੇ ਦੇ ਢੂਹੀ ਵਿੱਚ ਨਾ ਦਰਦ ਹੁੰਦਾ ਕਿ ਉਹਨਾਂ ਨੂੰ ਪੇਨ ਕਿਲਰ ਖਾਣੇ ਪੈਂਦੇ ਹਨ। ਤਾਂ ਇਹਨਾਂ ਬਿਮਾਰੀਆਂ ਦਾ ਹੱਲ ਕੀ ਹੈ ਤੇ ਇਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਜਾਂ ਇਹਨਾਂ ਦੇ ਵਿੱਚ ਕਿਹੜੀ ਕਿਹੜੀ ਮੈਡੀਸਨ ਕੰਮ ਕਰਦੀ ਹੈ, ਤਾਂ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਰਾ ਇਹਨਾਂ ਦਾ ਜੋ ਹੈ ਇਲਾਜ ਵੀ ਜਾਣਾਂਗੇ। ਸਰ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤੁਹਾਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਆਪਾਂ ਗੱਲ ਕਰਾਂਗੇ ਕਾਮਨ ਜਿਹੜੀ ਚੀਜ਼ਾਂ ਨੇ। ਸਭ ਤੋਂ ਕਾਮਨ ਹੋ ਗਿਆ ਅੱਜ ਕੱਲ੍ਹ ਬ੍ਰੇਨ ਅਟੈਕ ਹੋ ਗਿਆ। ਬ੍ਰੇਨ ਅਟੈਕ ਦਾ ਮਤਲਬ ਹੈ ਬ੍ਰੇਨ ਸਟ੍ਰੋਕ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਕਾਮਨ ਚੀਜ਼ ਹੈ ਕਿ ਬ੍ਰੇਨ ਅਟੈਕ ਦੇ ਨਾਲ ਪੇਸ਼ੈਂਟ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਇੱਕ ਸਾਈਡ ਦੀ ਹੱਥ ਪੈਰ ਰੁਕ ਰੁਕ ਜਾਂਦਾ ਹੈਗਾ। ਇਸ ਇਹ ਚੀਜ਼ ਹੁੰਦੀ ਹੈ ਬ੍ਰੇਨ ਅਟੈਕ। ਇਸ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਬੀ ਪੀ ਆਪਾਂ ਨੂੰ ਕੰਟਰੋਲ ਰੱਖਣਾ ਚਾਹੀਦਾ ਹੈ। ਹਾਈ ਬਲੱਡ ਪ੍ਰੈਸ਼ਰ ਦੇ ਨਾਲ ਬ੍ਰੇਨ ਅਟੈਕ ਹੁੰਦਾ ਹੈ। ਆਪਣਾ ਕੈਲਸਟ੍ਰੋਲ ਠੀਕ ਰੱਖਣਾ ਚਾਹੀਦਾ ਹੈ ਅਤੇ ਹਰ ਸੱਠ ਸਾਲ ਦੇ ਉਮਰ ਤੋਂ ਬਾਅਦ ਆਪਣੇ ਡੇਲੀ ਰੂਟੀਨ ਦੇ ਟੈਸਟ ਛੇ ਮਹੀਨੇ 'ਚ ਇੱਕ ਵਾਰ ਕਰਵਾਉਣੇ ਚਾਹੀਦੇ ਨੇ। ਉਹ 'ਚ ਕੈਲਸਟ੍ਰੋਲ ਚੈੱਕ ਹੋਣਾ ਚਾਹੀਦਾ ਹੈ, ਬੀ ਪੀ ਸਾਰਾ, ਸ਼ੂਗਰ, ਬੀ ਪੀ ਚੈੱਕ ਹੋਣੇ ਚਾਹੀਦੀਆਂ ਨੇ। ਸ਼ੂਗਰ ਜ਼ਿਆਦਾ ਹੋਵੇ ਤਾਂ ਵੀ ਬਰੇ ਬ੍ਰੇਨ ਅਟੈਕ ਦੇ ਰਿਸਕ ਵੱਧ ਜਾਂਦੇ ਨੇ। ਡਾਈਟ ਪ੍ਰੋਪਰ ਹੋਣੀ ਚਾਹੀਦੀ ਹੈ। ਤਲੀ ਹੋਈ ਚੀਜ਼ਾਂ, ਘੀ, ਮੱਖਣ, ਇਹ ਸਾਰੇ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ ਹੈ। ਉਹਦੇ ਨਾਲ ਬ੍ਰੇਨ ਅਟੈਕ ਦੇ ਰਿਸਕ ਵੱਧ ਜਾਂਦੇ ਨੇ। ਆਪਣੀ ਸ਼ੂਗਰ ਦਾ, ਜਿਹਨੂੰ ਵੀ ਸ਼ੂਗਰ ਹੈ, ਉਹਨੂੰ ਆਪਣੀ ਸ਼ੂਗਰ ਦਾ ਕੰਟਰੋਲ ਰੱਖਣਾ ਚਾਹੀਦਾ ਹੈ। ਇਹਦਾ ਮਤਲਬ ਇਹ ਹੈ ਕਿ ਆਪਣੀ ਸ਼ੂਗਰ ਜਿਹੜੀ ਹੈਗੀ ਹੈ ਉਹ ਸੌ, ਇੱਕ ਸੌ ਦਸ ਦੇ ਆਸ-ਪਾਸ ਹੋਣੀ ਚਾਹੀਦੀ ਖਾਲੀ ਪੇਟ, ਤਾਂ ਆਪਾਂ ਨੂੰ ਬ੍ਰੇਨ ਅਟੈਕ ਦਾ ਰਿਸਕ ਘੱਟ ਹੈਗਾ।
ਫਿਰ ਕਿਤੇ ਨਾ ਕਿਤੇ ਟੈਨਸ਼ਨ ਵੀ ਇਸ ਇਹਦਾ ਮੁੱਖ ਕਾਰਨ ਬਣ ਜਾਂਦਾ ਹੈ।
ਟੈਨਸ਼ਨ ਨਾਲ ਇਹਦੇ ਨਾਲ ਰਿਸਕ ਵੱਧ ਜਾਂਦੇ ਨੇ। ਪਹਿਲਾਂ ਹੀ ਰਿਸਕ ਹੁੰਦਾ ਹੈਗਾ, ਹੋਰ ਉੱਪਰ ਆਪਾਂ ਨੇ ਟੈਨਸ਼ਨ ਲੈਤੀ, ਉਹਦੇ ਨਾਲ ਬੀ ਪੀ ਵੱਧ ਜਾਂਦਾ ਅਤੇ ਬੀ ਪੀ ਵਧਣ ਨਾਲ ਆਪਣਾ ਬ੍ਰੇਨ ਅਟੈਕ ਦਾ ਰਿਸਕ ਵੱਧ ਜਾਂਦਾ। ਤਾਂ ਆਪਣੀ ਲਾਈਫ ਦੇ ਵਿੱਚ ਟੈਨਸ਼ਨ ਨੂੰ ਦੂਰ ਕਰੋ।
ਨਸਾਂ ਦੀ ਬਲੋਕੇਜ ਦੇ ਨਾਲ ਬ੍ਰੇਨ ਅਟੈਕ ਦਾ ਰਿਲੇਸ਼ਨ ਹੈ ਕੋਈ?
ਹਾਂ, ਬ੍ਰੇਨ ਅਟੈਕ ਹੁੰਦਾ ਹੀ ਇਸੇ ਕਰਕੇ ਹੈ ਕਿ ਬਸ ਨਸਾਂ ਦੀ ਬਲੋਕੇਜ ਹੋ ਜਾਂਦੀ ਹੈ। ਇਹ ਜਾਂ ਤਾਂ ਨਸ ਬਲੋਕ ਹੋ ਜਾਂਦੀ ਹੈ ਜਾਂ ਨਸ ਫਟ ਜਾਂਦੀ ਹੈ। ਦੋਨਾਂ ਹੀ ਦੋ ਹੀ ਰਿਸਕੀ ਨੇ ਅਤੇ ਦੋਨਾਂ 'ਚ ਹੀ ਇੱਕ ਸਾਈਡ ਦੀ ਪੈਰਾਲਾਈਜ਼ ਹੋ ਜਾਂਦੀ ਹੈ।
ਸਰ, ਮੈਂ ਮਾਈਗ੍ਰੇਨ ਦੀ ਗੱਲ ਕੀਤੀ ਜਾਵੇ, ਮਾਈਗ੍ਰੇਨ ਦਾ ਅਟੈਕ ਹੈ, ਇਹ ਕਿਸ ਤਰ੍ਹਾਂ ਦਾ ਜੀ ਤੇ ਇਹਦੇ ਲੱਛਣ ਕੀ ਨੇ? ਆਪਾਂ ਨੂੰ ਪਹਿਲਾਂ ਪਤਾ ਕਿਵੇਂ ਲੱਗੇ ਕਿ ਆਪਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋ ਗਈ ਹੈ ਤੇ ਇਹਦੀ ਦਵਾਈ ਕੀ ਹੈ ਤੇ ਹੱਲ ਕੀ ਹੈ?
ਮਾਈਗ੍ਰੇਨ ਜਿਹੜਾ ਹੈ ਬਹੁਤ ਹੀ ਮਾਈਗ੍ਰੇਨ ਵੀ ਬਹੁਤ ਕਾਮਨ ਚੀਜ਼ ਹੈ। ਮਾਈਗ੍ਰੇਨ 'ਚ ਕੀ ਹੁੰਦਾ ਹੈ ਕਿ ਅੱਧਾ ਸਿਰ ਦੁਖਣ ਲੱਗ ਜਾਂਦਾ ਹੈ ਅਤੇ ਨਾਲ ਉਲਟੀ ਦਾ ਆਉਣਾ, ਅੱਖਾਂ ਅੱਗੇ ਅੱਖਾਂ ਦਾ ਭਾਰੀ ਭਾਰੀ ਰਹਿਣਾ। ਇਹ ਜ਼ਿਆਦਾਤਰ ਕਾਮਨ ਹੁੰਦਾ ਫੀਮੇਲ ਦੇ ਵਿੱਚ, ਯੰਗ ਲੜਕੀ ਦੇ ਵਿੱਚ, ਮਤਲਬ ਵੀਹ ਬਾਈ ਸਾਲ ਦੀ ਉਮਰ ਦੇ ਜਿਹੜੇ ਹੁੰਦੇ ਨੇ, ਉਹਦੇ ਵਿੱਚ ਜ਼ਿਆਦਾ ਹੋ ਜਾਂਦਾ। ਇਹਦਾ ਡਾਇਰੈਕਟ ਰਿਲੇਸ਼ਨ ਹੈ ਟੈਨਸ਼ਨ ਨਾਲ। ਜਿੰਨੀ ਜ਼ਿਆਦਾ ਟੈਨਸ਼ਨ ਹੋਊਗੀ, ਉਨਾ ਜ਼ਿਆਦਾ ਮਾਈਗ੍ਰੇਨ ਦਾ ਅਟੈਕ ਮਾਈਗ੍ਰੇਨ ਦਾ ਅਟੈਕ ਹੁੰਦਾ। ਅਤੇ ਨਾਲ ਨੀਂਦ ਨਾ ਆਉਣਾ, ਪ੍ਰੋਪਰ ਨੀਂਦ ਨਾ ਲੈਣਾ ਹੈਗਾ, ਸਾਰਾ ਦਿਨ ਮੋਬਾਈਲ 'ਤੇ ਕੰਮ ਕਰਦੇ ਰਹਿਣਾ, ਸਕਰੀਨ ਟਾਈਮ ਜ਼ਿਆਦਾ ਹੋਣਾ ਅਤੇ ਪੜ੍ਹਾਈ ਦੀ ਟੈਨਸ਼ਨ, ਕਿਸੇ ਨੂੰ ਕਿਸੇ ਦੀ ਟੈਨਸ਼ਨ, ਟੈਨਸ਼ਨ ਨਾਲ ਸਾਰਾ ਮਾਈਗ੍ਰੇਨ ਦਾ ਅਟੈਕ ਅਟੈਕ ਵੱਧ ਜਾਂਦੇ ਨੇ। ਇਸ ਤੋਂ ਬਚਣ ਲਈ ਆਪਾਂ ਨੂੰ ਕੀ ਹੈ, ਪ੍ਰੋਪਰ ਨੀਂਦ ਲੈਣੀ ਚਾਹੀਦੀ ਹੈ, ਮੋਬਾਈਲ ਘੱਟ ਦੇਖਣਾ ਚਾਹੀਦਾ ਹੈ ਅਤੇ ਨਾਲ ਕੁਛ ਮੈਡੀਸਨਸ ਨੇ ਜਿਹੜੇ ਅਗਰ ਹੋ ਜਾਂਦਾ ਤਾਂ ਮੈਡੀਸਨ ਨਾਲ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਹਾਂ।
ਸਰ, ਸੈਟਿਕਾ ਕੀ ਹੈ ਜੀ? ਸੈਟਿਕਾ ਦੇ ਲੱਛਣ ਕੀ ਨੇ ਤੇ ਕੀ ਇਲਾਜ ਇਹਦਾ?
ਸ਼ੈਟਿਕਾ ਆਪਾਂ ਕਹਿੰਦੇ ਹਾਂ ਕਿ ਇੱਕ ਇੱਕ ਕਾਮਨ ਕਾਮਨ ਟਰਮ ਹੈ। ਕਾਮਨ ਦਾ ਮਤਲਬ ਸਾਰੇ ਹੀ, ਕਿਸੇ ਨੂੰ ਕਿਸੇ ਲੱਤ 'ਚ ਦਰਦ ਹੋ ਰਿਹਾ ਹੋਵੇ, ਕਿਸੇ ਕਾਰਨ 'ਚ ਵੀ, ਆਪਾਂ ਆਪਾਂ ਕਹਿ ਦਿੰਦੇ ਹਾਂ ਸ਼ੈਟਿਕਾ ਹੋ ਰਹੀ ਹੈ। ਸ਼ੈਟਿਕਾ ਦਾ ਮਤਲਬ ਪ੍ਰੋਪਰ ਮੀਨਿੰਗ 'ਚ ਸਮਝੀਏ ਆਪਾਂ, ਸ਼ੈਟਿਕਾ ਦਾ ਮਤਲਬ ਇਹ ਹੁੰਦਾ ਹੈ ਕਿ ਦਰਦ ਪਿੱਠ 'ਚੋਂ ਨਿਕਲ ਕੇ ਇੱਕ ਲੱਤ 'ਚ ਜਾਂਦੀ ਹੈ ਜਦੋਂ ਆਪਾਂ ਚੱਲਦੇ ਹਾਂ, ਇਹਨੂੰ ਆਪਾਂ ਸ਼ੈਟਿਕਾ ਕਹਿੰਦੇ ਹਾਂ। ਸ਼ੈਟਿਕਾ ਦਾ ਕਾਰਨ ਇਹ ਹੈ ਕਿ ਉੱਥੇ ਕੁਛ ਨਾ ਕੁਛ ਨਸ ਦੇ ਉੱਤੇ ਦਬਾਅ ਆ ਰਿਹਾ ਹੁੰਦਾ ਜਾਂ ਮਣਕੇ ਦੱਬ ਜਾਂਦੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਡਿਸਕ ਦੀ ਦੀ ਦਿੱਕਤ ਆਉਂਦੀ ਹੈ, ਉਸੇ ਕਰਕੇ ਸ਼ੈਟਿਕਾ ਹੋ ਜਾਂਦਾ ਹੈ। ਅੱਸੀ ਪਰਸੈਂਟ ਸ਼ੈਟਿਕਾ ਨੂੰ ਆਪਾਂ ਦਵਾਈਆਂ ਨਾਲ ਕੰਟਰੋਲ ਕਰ ਸਕਦੇ ਹਾਂ। ਜੇ ਦਵਾਈਆਂ ਨਾਲ ਨਹੀਂ ਕੰਟਰੋਲ ਹੁੰਦਾ ਹੈਗਾ, ਫਿਰ ਆਪਾਂ ਨੂੰ ਸਰਜਰੀ ਦੀ ਜ਼ਰੂਰਤ ਪੈਂਦੀ ਹੈ, ਜੋ ਕਿ ਅੱਜ ਕੱਲ੍ਹ ਬੜੀ ਸੇਫ ਹੋ ਗਈ ਹੈ। ਜ਼ਰੂਰੀ ਨਹੀਂ ਹੈ ਕਿ ਹਰ ਪੇਸ਼ੈਂਟ ਨੂੰ ਆਪਾਂ ਸਰਜਰੀ ਕਰਕੇ ਹੀ ਠੀਕ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਬੈਕ ਪੇਨ ਦੀ ਗੱਲ ਕੀਤੀ ਜਾਵੇ, ਅੱਜ ਹਰ ਬੰਦਾ ਚਾਹੇ ਜਵਾਨ ਹੈ ਚਾਹੇ ਬੁੜਾ ਹੈ, ਉਹ ਬੈਕ ਪੇਨ ਨਾਲ ਜੂਝ ਰਿਹਾ ਹੈ। ਅ, ਕਈ ਕਹਿ ਵੀ ਦਿੰਦੇ ਨੇ ਕਿ ਤੇਰੀ ਢੁੱਡਰੀ ਗਿਰ ਗਈ, ਜਿਸ ਤਰ੍ਹਾਂ ਕੋਈ ਢੁੱਡਰੀ 'ਚ ਖਾਣਾ ਪਾ ਜਾਂਦਾ ਗਾ ਤਾਂ ਢੁੱਡਰੀ ਵਾਲੇ ਪਾਸੇ, ਬੈਕ ਵਾਲੇ ਪਾਸੇ ਬਹੁਤ ਜ਼ਿਆਦਾ ਪੇਨ ਹੁੰਦਾ ਗਾ ਉਹਦਾ। ਇਹ ਬੈਕ ਪੇਨ ਦਾ ਕੀ ਇਲਾਜ ਕੀ ਹੈ ਤੇ ਹੁੰਦਾ ਕਿਉਂ ਜੀ?
ਬੈਕ ਪੇਨ ਦਾ ਸਭ ਤੋਂ ਜਿਹੜਾ ਸਭ ਤੋਂ ਕਾਮਨ ਕਾਰਨ ਹੈਗਾ ਆਪਣਾ ਗਲਤ ਬੈਠਣਾ ਉੱਠਣਾ, ਗਲਤ ਗਲਤ ਪੋਸਚਰ ਦੇ ਵਿੱਚ ਆਪਾਂ ਨੇ ਸਮਾਨ ਚੱਕ ਲਿਆ। ਜਿਵੇਂ ਕਿ ਆਪਾਂ ਸਾਰਾ ਦਿਨ ਨੌ ਤੋਂ ਪੰਜ ਬੈਠੇ ਹੀ ਬੈਠੇ ਹਾਂ, ਬੈਠੇ ਹੀ ਹਾਂ, ਬੈਠੇ ਹੀ ਹਾਂ, ਬੈਠੇ ਹੀ ਹਾਂ, ਐ ਇੱਧਰਾਂ ਬੈਠ ਗਏ, ਇੱਧਰਾਂ ਬੈਠ ਗਏ, ਟੇਢੇ ਬੈਠ ਗਏ, ਉਹਦੇ ਨਾਲ ਬੈਕ ਪੇਨ ਹੋਣਾ ਹੀ ਹੋਣਾ ਹੈ, ਹੋਣਾ ਹੀ ਹੋਣਾ ਹੁੰਦਾ ਹੈਗਾ। ਫਿਰ ਨੀਚੇ ਝੁੱਕ ਕੇ ਕੋਈ ਹੈਵੀ ਸਮਾਨ ਚੱਕ ਲਿਆ, ਕੋਈ ਸਿਲੰਡਰ ਚੱਕ ਲਿਆ ਕਿਸੇ ਨੇ, ਕੋਈ ਬਾਲਟੀ ਚੱਕ ਲਈ, ਉਹਦੇ ਨਾਲ ਇੱਕੋ ਦਮ ਮਣਕਾ ਖਿੱਚ ਜਾਂਦਾ, ਫਿਰ ਬੈਕ ਪੇਨ ਸ਼ੁਰੂ ਹੋ ਜਾਂਦਾ। ਫਿਰ ਆਪਣੀ ਡਾਈਟ ਦੇ ਵਿੱਚ, ਖਾਣ ਪੀਣ ਦੇ ਵਿੱਚ ਕੈਲਸ਼ੀਅਮ ਦੀ ਬਹੁਤ ਕਮੀ ਰਹਿੰਦੀ ਹੈ, ਉਹਦੇ ਨਾਲ ਬੈਕ ਪੇਨ ਵੀ ਹੋ ਜਾਂਦਾ।
ਅਤੇ ਫਿਰ ਨਾਲ ਡਿਸਕ ਦੀ ਪ੍ਰੋਬਲਮਸ ਨੇ ਜਾਂ ਕੋਈ ਸੱਟ ਲੱਗ ਗਈ ਜਾਂ ਆਪਾਂ ਖੇਲਦੇ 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 ਚੁੱਕ ਪੈ ਗਈ, ਇਹਦੇ ਨਾਲ ਵੀ ਬੈਕ ਪੇਨਸ ਹੋ ਜਾਂਦੇ ਨੇ।
ਸਰ, ਤੁਸੀਂ ਨਸਾਂ ਦੀ ਗੱਲ ਕੀਤੀ ਸੀਗੀ, ਨਸਾਂ ਦਾ ਕਿਸ ਤਰ੍ਹਾਂ ਪਤਾ ਲੱਗਦਾ ਗਾ? ਹੁਣ ਕਿਸੇ ਦੀ ਬਾਂਹ ਸੁੰਨ ਹੋਣ ਲੱਗ ਜਾਂਦੀ ਆ, ਕਈ ਮਰੀਜ਼ ਦੇਖੇ ਨੇ ਕਿ ਉਹ ਕਹਿੰਦਾ ਕਿ ਮੇਰੀ ਬਾਂਹ ਸੁੰਨ ਹੋ ਰਹੀ ਹੈ ਜਾਂ ਕਈ ਲੱਤ ਦਾ ਲੱਤ ਸੁੰਨ ਹੋ ਰਹੀ ਹੈ, ਕੋਈ ਨਾ ਕੋਈ ਨਾੜ ਦਬ ਨਸ ਦਬਦੀ ਹੁੰਦੀ ਹੈ, ਤਾਂ ਉਸ ਦਾ ਪਤਾ ਕਿਵੇਂ ਲੱਗਦਾ? ਨਾ ਤਾਂ ਉਹਦੇ ਉੱਪਰ ਪੇਨ ਕਿਲਰ ਕੰਮ ਕਰਦੇ ਨੇ ਜੀ, ਮਰੀਜ਼ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜਿਹੜੀ ਨਸ ਆਹ ਤੁਹਾਨੇ ਬਹੁਤ ਵਧੀਆ ਕੁਐਸਚਨ ਪੁੱਛਿਆ ਕਿ ਜਿਹੜੇ ਆਪਣੇ ਨਸਾਂ, ਜਿਹੜੇ ਕਹਿੰਦੇ ਨੇ ਲੋਕ ਮੇਰੇ ਨਸਾਂ 'ਚ ਦਿੱਕਤ ਆ ਰਹੀ ਹੈ ਜਾਂ ਮੇਰਾ ਹੱਥ ਸੁੰਨ ਹੋ ਰਿਹਾ ਜਾਂ ਪੈਰ ਸੁੰਨ ਹੋ ਰਹੇ ਨੇ, ਇਹ ਸਾਰੇ ਦੇ ਸਾਰੇ ਨਸਾਂ ਕਰਕੇ ਹੀ ਹੁੰਦੇ ਨੇ, ਹੋਰ ਕੋਈ ਕਾਰਨ ਨਹੀਂ ਹੁੰਦਾ ਹੈਗਾ। ਨਸਾਂ ਦੀ ਪ੍ਰੋਬਲਮ ਦੋ ਹੋ ਸਕਦੀਆਂ ਨੇ, ਜਾਂ ਤਾਂ ਨਸ ਦੱਬ ਰਹੀ ਹੈ ਜਾਂ ਨਸ ਕਮਜ਼ੋਰ ਹੋ ਗਈ ਹੈ। ਇਹ ਆਪਾਂ ਨੂੰ ਦੇਖਣਾ ਪੈਂਦਾ ਹੈ, ਦੇਖ ਕੇ ਹੀ ਐਸੈਸ ਕਰਨਾ ਪੈਂਦਾ ਹੈ ਜਾਂ ਹਿਸਟਰੀ ਤੋਂ ਕਿ ਨਸ ਦਬੀ ਹੋਈ ਹੈ ਜਾਂ ਕ ਕਮਜ਼ੋਰ ਹੋ ਗਈ ਹੈ। ਜੇ ਤਾਂ ਨਸ ਕਮਜ਼ੋਰ ਹੋ ਗਈ ਹੈ ਤਾਂ ਆਪਾਂ ਮੈਡੀਸਨ ਨਾਲ ਉਹਨੂੰ ਠੀਕ ਕਰ ਸਕਦੇ ਹਾਂ। ਜੇ ਕਿਤੇ ਨਸ ਦੱਬ ਰਹੀ ਹੈ, ਉਹ ਵੀ ਪੰਜਾਹ ਪਰਸੈਂਟ ਚਾਂਸ ਹੁੰਦੇ ਨੇ ਕਿ ਆਪਣੇ ਦਵਾਈਆਂ ਨਾਲ ਠੀਕ ਹੋ ਜਾਣ, ਅਤੇ ਲੇਕਿਨ ਅਗਰ ਫਿਰ ਵੀ ਨਹੀਂ ਠੀਕ ਹੁੰਦਾ, ਫਿਰ ਆਪਾਂ ਨੂੰ ਉਹਨੂੰ ਖੋਲ੍ਹਣੀ ਪੈਂਦੀ ਹੈ ਨਸ ਨੂੰ।
ਕਈ ਮਰੀਜ਼ ਕਹਿੰਦੇ ਨੇ ਕਿ ਜਦੋਂ ਸਰਦੀ ਆਉਂਦੀ ਹੈ ਉਸ ਟਾਈਮ ਮੇਰੀ ਨਸ ਕਾਫੀ ਦਬਦੀ ਹੈ, ਲੇਕਿਨ ਜਦੋਂ ਸਰਦੀ ਚਲੀ ਜਾਂਦੀ ਹੈ ਉਸ ਟਾਈਮ ਉਹ ਠੀਕ ਰਹਿੰਦੇ ਨੇ। ਇਹਦਾ ਵੀ ਮੌਸਮ ਨਾਲ ਵੀ ਕੋਈ ਸੰਬੰਧ ਹੈ ਇਸਦਾ ਜੀ?
ਮੌਸਮ ਨਾਲ ਜਿਹੜੇ ਨਸਾਂ ਹੁੰਦੀਆਂ ਨੇ ਉਹਨਾਂ 'ਚ ਖੂਨ ਦੀ ਸਰਕੂਲੇਸ਼ਨ ਦਾ ਫਰਕ ਪੈਂਦਾ। ਸਰਦੀਆਂ ਵਿੱਚ ਖੂਨ ਦੀ ਸਰਕੂਲੇਸ਼ਨ ਘੱਟ ਜਾਂਦੀ ਹੈ, ਇਸ ਕਰਕੇ ਨ ਨਸਾਂ ਵਿੱਚ ਦਰਦ ਵੱਧ ਜਾਂਦਾ।
ਫਿਰ ਕਿਹੜੇ ਟੈਸਟ ਕਰਵਾਏ ਜਾਂਦੇ ਨੇ ਉਹਦੇ ਵਾਸਤੇ ਜੀ, ਪਤਾ ਲੱਗੇ ਵੀ ਨਸ ਕਿਹੜੀ ਦਬ ਰਹੀ ਹੈ ਜੀ?
ਨਹੀਂ, ਉਹਦੇ ਵਾਸਤੇ ਤਾਂ ਆਪਾਂ ਨੂੰ ਪਹਿਲਾਂ ਡਾਕਟਰ ਨੂੰ ਮਿਲਣਾ ਚਾਹੀਦਾ। ਡਾਕਟਰ ਅਸੈਸ ਕਰਦਾ, ਡਾਕਟਰ ਨੂੰ ਲੱਗਦਾ ਹੈਗਾ ਕਿ ਐਮ ਆਰ ਆਈ ਕਰਵਾਉਣ ਦੀ ਜ਼ਰੂਰਤ ਹੈ, ਉਹਦੇ ਫਿਰ ਹੀ ਆਪਾਂ ਨੇ ਐਮ ਆਰ ਆਈ ਕਰਵਾਉਣੀ ਚਾਹੀਦੀ ਹੈ, ਆਪਣੇ ਆਪ ਤੋਂ ਨਹੀਂ ਕਰਵਾਉਣੀ ਚਾਹੀਦੀ ਅਗਰ ਉਹਨਾਂ ਨੂੰ ਲੱਗਦਾ ਹੈਗਾ।
ਡਾਕਟਰ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਕਿਸੇ ਦੇ ਸੱਟ ਲੱਗ ਜਾਂਦੀ ਹੈ ਢੂਹੀ ਦੇ ਉੱਪਰ, ਕੋਈ ਮਣਕਾ ਦਬ ਜਾਂਦਾ ਜਾਂ ਮਣਕਾ ਟੁੱਟ ਜਾਂਦਾ ਹੈ, ਤਾਂ ਜੋ ਘਰ ਦੇ ਰਿਸ਼ਤੇਦਾਰ ਹਨ ਜਾਂ ਯਾਰ ਦੋਸਤ ਹਨ, ਆਂਢੀ ਗੁਆਂਢੀ ਹਨ, ਉਹਨਾਂ ਨੂੰ ਕਹਿੰਦੇ ਨੇ ਕਿ ਆਪਰੇਸ਼ਨ ਨਾ ਕਰਾਇਓ, ਆਪਰੇਸ਼ਨ ਕਰਾਓਗੇ ਤਾਂ ਸਾਰੀ ਉਮਰ ਤੁਹਾਡੇ ਦਰਦ ਨਹੀਂ ਹਟਣਾ, ਤੁਹਾਨੂੰ ਸਾਰੀ ਉਮਰ ਦੁੱਖ ਝੱਲਣਾ ਪੈਣਾ। ਹੁਣ ਪੰਜ ਤਿੰਨ ਮਹੀਨੇ ਰੈਸਟ ਕਰ ਲਿਆ ਤਾਂ ਤੂੰ ਦਵਾਈ ਖਾ ਕੇ ਠੀਕ ਹੋ ਜਾਏਗਾ। ਕੀ ਲੱਗਦਾ ਗਾ ਕਿ ਲੋਕਾਂ ਦੇ ਮਨ 'ਚ ਇਹ ਵਹਿਮ ਹੈ ਜਾਂ ਉਹ ਵਹਿਮ ਸੱਚਾ ਗਾ ਕਿ ਆਪਰੇਸ਼ਨ ਤੋਂ ਬਾਅਦ ਉਹਦਾ ਇਲਾਜ ਪ੍ਰੋਪਰ ਨਹੀਂ ਹੋ ਪਾਉਂਦਾ, ਕੋਈ ਦਿੱਕਤ ਰਹਿ ਜਾਂਦੀ ਹੈ, ਜਾਂ ਆਪਰੇਸ਼ਨ ਨਾ ਕਰਾਉਣ ਦੇ ਕਾਰਨ ਕੋਈ ਦਿੱਕਤ ਰਹਿ ਸਕਦੀ ਹੈ?
ਇਹ ਤਾਂ ਅੱਜ ਕੱਲ੍ਹ ਦੀ ਸਭ ਦੀ ਕਹਾਣੀ ਹੈ, ਆਪਰੇਸ਼ਨ ਨਾ ਕਰਾਓ ਜੀ, ਆਪਰੇਸ਼ਨ ਦਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਾ ਕਰਾਓ ਜੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਾ ਕਰਾਓ। ਇਹ ਸ਼ੁਰੂ ਕਿੱਥੋਂ ਹੋਇਆ? ਕਿਹਨੇ ਔਰ ਜਿਨ੍ਹਾਂ ਨੇ ਕਿਹਾ ਵੀ ਨਾ ਕਰਾਓ, ਉਹਨਾਂ ਦੇ ਆਪਰੇਸ਼ਨ ਹੋਏ ਹੋਏ ਨੇ, ਉਹਨਾਂ ਨੂੰ ਕੋਈ ਤਕਲੀਫ ਸੀਗੀ? ਇਹ ਸਾਰਾ ਅੱਜ ਤੋਂ ਆਪਾਂ ਪੰਦਰਾਂ ਵੀਹ ਸਾਲ ਪਹਿਲਾਂ ਦੇਖੀਏ, ਇਹ ਸੀਗਾ ਵੀ ਜਿਹਨੂੰ ਆਪਾਂ ਆਪਰੇਸ਼ਨ ਕਰਦੇ ਸੀ ਉਹਨੂੰ ਤਕਲੀਫ ਵੱਧ ਜਾਂਦੀ ਸੀਗੀ। ਕਿਉਂ ਵੱਧ ਜਾਂਦੀ ਸੀ? ਉਦੋਂ ਟੈਕਨੋਲੋਜੀ ਨਹੀਂ ਸੀਗੀ, ਨਾ ਹੀ ਇਹਨਾਂ ਇਸਦੇ ਬਾਰੇ ਨੌਲੇਜ ਸੀਗੀ। ਇਹ ਨਵੀਂ ਫੀਲਡ ਹੈ, ਨਵੀਂ ਟੈਕਨੋਲੋਜੀ ਹੈ, ਅੱਜ ਕੱਲ੍ਹ ਦੀ ਸਰਜਰੀ ਬਿਲਕੁਲ ਸੇਫ ਹੋ ਗਈ ਹੈ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਜਿਵੇਂ ਮੋਬਾਈਲ, ਕਾਰਾਂ, ਟੈਕਨੋਲੋਜੀ ਵੱਧਦੀ ਜਾਂਦੀ ਹੈ, ਆਪਣੀ ਸੇਫਟੀ ਵੱਧਦੀ ਜਾਂਦੀ ਹੈ। ਐਂ ਇਸ ਸਰਜਰੀ ਵਿੱਚ ਵੀ ਸੇਫਟੀ ਵੱਧ ਗਈ ਹੈ ਵੱਧ ਗਈ ਹੈ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਆਪਾਂ ਨੂੰ ਸਰਜਰੀ ਕਰਾਂਗੇ ਤਾਂ ਹੀ ਦਿੱਕਤ ਵਧੂਗੀ, ਨਹੀਂ ਤਾਂ ਜੇ ਆਪਾਂ ਸਰਜਰੀ ਨਾ ਕਰਾਂਗੇ ਤਾਂ ਦਿੱਕਤ ਆਪਣੇ ਆਪ ਠੀਕ ਹੋ ਜਾਊਗੀ। ਇੱਦਾਂ ਇਹ ਇਹ ਬਿਲਕੁਲ ਸਰਾਸਰ ਵਹਿਮ ਹੈ ਮਨ ਦਾ।
ਸਰਜਰੀ ਕਰਨ ਤੋਂ ਕਿੰਨੇ ਦਿਨਾਂ ਬਾਅਦ ਮਰੀਜ਼ ਚੱਲ ਫਿਰ ਸਕਦਾ ਜਾਂ ਕੰਮ ਕਾਰ ਕਰ ਸਕਦਾ ਹੈ?
ਨੋਰਮਲੀ ਅਗਰ ਅਸੀਂ ਡਿਸਕ ਦੀ ਸਰਜਰੀ ਕਰ ਰਹੇ ਹਾਂ ਤਾਂ ਪੇਸ਼ੈਂਟ ਨੂੰ ਅਗਲੇ ਦਿਨ ਹੀ ਛੁੱਟੀ ਕਰ ਸਕਦੇ ਹਾਂ ਅਤੇ ਅਗਲੇ ਦਿਨ ਹੀ ਚੱਲ ਚੱਲ ਫਿਰ ਸਕਦਾ ਉਹ ਆਰਾਮ ਨਾਲ।
ਦੋਸਤੋ, ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਢੂਹੀ 'ਚ ਦਰਦ ਆ ਉਹਨਾਂ ਦੇ, ਮਣਕੇ ਟੁੱਟੇ ਨੇ ਤੇ ਉਹਨਾਂ ਨੇ ਪੰਜ ਚਾਰ ਮਹੀਨੇ, ਦਸ ਮਹੀਨੇ ਰਹਿ ਕੇ ਘਰੇ ਰੈਸਟ ਕੀਤੀ, ਲੇਕਿਨ ਉਹਨਾਂ ਦੇ ਮਣਕਿਆਂ 'ਚ ਹਾਲੇ ਵੀ ਦਰਦ ਹੁੰਦਾ, ਉਹ ਦਰਦ ਕਿਤੇ ਨਾ ਕਿਤੇ ਵੱਧ ਜਾਂਦਾ, ਲੱਤਾਂ ਵਿੱਚ ਵੀ ਉਹ ਦਰਦ ਚਲਾ ਜਾਂਦਾ ਹੈਗਾ। ਤਾਂ ਤੁਹਾਨੂੰ ਲੱਗਦਾ ਗਾ ਜੇ ਵੀ ਆਪਾਂ ਉਹ ਵੀ ਦੁਬਾਰੇ ਸਰਜਰੀ ਕਰਾ ਸਰਜਰੀ ਕਰਾ ਲਈਏ ਤਾਂ ਉਸ ਜਗ੍ਹਾ ਨੂੰ ਆਪਾਂ ਠੀਕ ਕਰ ਸਕਦੇ ਹਾਂ?
ਨਹੀਂ ਨਹੀਂ, ਹਰ ਪੇਸ਼ੈਂਟ ਨੂੰ ਜਿਵੇਂ ਮੈਂ ਕਿਹਾ ਕਿ ਜੇ ਮਣਕਾ ਟੁੱਟਿਆ ਵੀ ਹੋਇਆ ਜਾਂ ਸੱਟ ਵੀ ਲੱਗੀ ਹੈ ਜਾਂ ਡਿਸਕ ਹੈ, ਉਹਨੂੰ ਹਰ ਪੇਸ਼ੈਂਟ ਨੂੰ ਸਰਜਰੀ ਦੀ ਜ਼ਰੂਰਤ ਨਹੀਂ ਹੁੰਦੀ ਹੈ, ਦਵਾਈਆਂ ਨਾਲ ਠੀਕ ਹੋ ਜਾਂਦੇ ਨੇ। ਜਿਹੜੇ ਕਿ ਦਰਦ ਰਹਿੰਦੇ ਨੇ ਅੱਠ ਮਹੀਨੇ ਬਾਅਦ, ਦਸ ਮਹੀਨੇ ਬਾਅਦ ਜਿਹੜੇ ਦਰਦ ਰਹਿੰਦੇ ਵੀ ਨੇ, ਉਹ ਦਵਾਈਆਂ ਨਾਲ ਠੀਕ ਹੋ ਜਾਂਦੇ ਨੇ। ਕੁਛ ਨਸਾਂ ਕਮਜ਼ੋਰ ਹੁੰਦੀਆਂ ਨੇ ਜਿਹਨੂੰ ਮੈਡੀਸਨ ਨਾਲ ਆਪਾਂ ਠੀਕ ਕਰ ਸਕਦੇ ਹਾਂ।
ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ ਹੈ ਕਿ ਬੈਲਟ ਲਗਾ ਦਿੱਤੇ ਜਾਂਦੇ ਡਾਕਟਰਾਂ ਵੱਲੋਂ ਕਿ ਬੈਲਟ ਲਗਾ ਕੇ ਰੱਖੋ। ਕਿੰਨੀ ਕੁ ਜ਼ਰੂਰੀ ਹੈ ਬੈਲਟ? ਕਿਉਂਕਿ ਕੁਝ ਡਾਕਟਰ ਕਹਿੰਦੇ ਨੇ ਕਿ ਬੈਲਟ ਨਾ ਲਗਾਈ ਜਾਵੇ, ਲੇਕਿਨ ਕੁਝ ਡਾਕਟਰ ਕਹਿੰਦੇ ਨੇ ਕਿ ਬੈਲਟ ਲਗਾ ਕੇ ਰੱਖਣੀ ਆ। ਕਿੰਨੀ ਕੁ ਜ਼ਰੂਰੀ ਆ, ਬੈਲਟ ਦਾ ਕਿੰਨਾ ਕੁ ਰੋਲ ਰਹਿੰਦਾ ਜੀ?
ਬੈਲਟ ਦਾ ਰੋਲ, ਬੈਲਟ ਆਪਣੀ ਸਪੋਰਟ ਦਿੰਦੀ ਹੈਗੀ ਹੈ। ਜਿਹਦਾ ਮਣਕਾ ਟੁੱਟਿਆ ਹੋਇਆ ਹੈ ਉਹਨੂੰ ਆਪਾਂ ਨੂੰ ਸਪੋਰਟ ਦੇਣੀ ਪੈਂਦੀ ਹੈ, ਲੇਕਿਨ ਆਪਾਂ ਨੂੰ ਸਪੋਰਟ ਕੁਛ ਟਾਈਮ ਵਾਸਤੇ ਦੇਣੀ ਪੈਂਦੀ ਹੈ, ਜਿਵੇਂ ਦਸ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ। ਜੇ ਤੂੰ ਜ਼ਿਆਦਾ ਲਗਾ ਕੇ ਰੱਖੋਗੇ ਤਾਂ ਉਹਦੇ ਨਾਲ ਵਾਲੇ ਮਸਲ ਕੰਮ ਨਹੀਂ ਕਰਨਗੇ, ਵੀਕ ਹੋ ਜਾਣਗੇ, ਸੋਫਟ ਹੋ ਜਾਣਗੇ, ਫਿਰ ਤੁਹਾਨੂੰ ਹਮੇਸ਼ਾ ਹੀ ਬੈਲਟ ਲਾ ਕੇ ਰੱਖਣੀ ਪੈਂਦੀ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਹਰ ਟਾਈਮ ਆਪਾਂ ਨੇ ਬੈਲਟ ਲਗਾ ਕੇ ਹੀ ਕਰਨਾ। ਕੋਈ ਆਪਣੇ ਟਰੈਵਲ ਕਰਨਾ ਹੈ, ਕਿਤੇ ਜਾਣਾ ਹੈ ਜਾਂ ਫਿਰ ਆਪਾਂ ਬੈਲਟ ਲਗਾ ਸਕਦੇ ਹਾਂ, ਲੇਕਿਨ ਆਪਾਂ ਘਰ ਘਰ ਵਿੱਚ ਬੈਲਟ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ ਨੋਰਮਲੀ।
ਜਾਣੀ ਕਿ ਆਪਾਂ ਕਹਿ ਸਕਦੇ ਹਾਂ ਕਿ ਬੈਲਟ ਜੇ ਲਗਾਉਣੀ ਪੈਂਦੀ ਹੈ ਤਾਂ ਕਦੇ ਆਉਣ ਜਾਣ ਲੱਗੇ ਆਪਾਂ ਲਗਾ ਸਕਦੇ ਹਾਂ, ਇਹ ਕੋਈ ਜ਼ਰੂਰੀ ਨਹੀਂ ਕਿ ਆਪਾਂ ਹਰ ਟਾਈਮ ਲਾ ਕੇ ਰੱਖਣੀ ਹੈ।
ਹਰ ਟਾਈਮ ਹਰ ਟਾਈਮ ਲਗਾ ਕੇ ਰੱਖਣਾ, ਕਿਤੇ ਟਰੈਵਲ ਕਰਨਾ, ਲੰਬੇ ਟਾਈਮ 'ਤੇ ਜਾਣਾ, ਬੈਠੇ ਹਾਂ ਜਾਂ ਹੈ ਨਾ, ਉਦੋਂ ਆਪਾਂ ਲਗਾ ਸਕਦੇ ਹਾਂ ਬੈਲਟ।
ਦੋਸਤੋ, ਹੱਡੀਆਂ ਦੀ ਗੱਲ ਕੀਤੀ ਜਾਵੇ, ਹੱਡੀਆਂ ਅੱਜ ਕੱਲ੍ਹ ਆਪਾਂ ਦੇਖਿਆ ਕਿ ਹਰੇਕ ਦੇ ਕੈਲਸ਼ੀਅਮ, ਤੁਸੀਂ ਪਹਿਲਾਂ ਗੱਲ ਕੀਤੀ ਹੈ ਕੈਲਸ਼ੀਅਮ ਦੀ ਵੀ ਕੈਲਸ਼ੀਅਮ ਦੀ ਘਾਟ ਹੈ, ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ, ਤਾਂ ਕੋਈ ਇਹੋ ਜਿਹੀ ਦਵਾਈ ਜੋ ਬੰਦਾ ਲੈ ਸਕੇ ਅਤੇ ਕਿਉਂਕਿ ਖੁਰਾਕਾਂ ਹਨ ਜੋ ਉਹ ਕਿਤੇ ਨਾ ਕਿਤੇ ਰੇਹਾਂ ਸਪਰੇਹਾਂ ਨੇ ਉਹਨਾਂ ਨੂੰ ਦੱਬ ਰੱਖਿਆ ਹੈਗਾ, ਕੋਈ ਮੈਡੀਸਨ ਨਾਲ ਵੀ ਆਪਾਂ ਆਪਣੇ ਇਹ ਜੋ ਘਾਟ ਪੂਰੀ ਕਰ ਸਕਦੇ ਹਾਂ?
ਬਿਲਕੁਲ ਕਰ ਸਕਦੇ ਹਾਂ, ਕੈਲਸ਼ੀਅਮ ਰੈਗੂਲਰ ਲੈਣੀ ਚਾਹੀਦੀ ਹੈ। ਕੈਲਸ਼ੀਅਮ ਹਰ ਸੱਠ ਪੰਜਾਹ ਸਾਲ ਤੋਂ ਉੱਪਰ ਫੀਮੇਲਸ ਨੂੰ ਕੈਲਸ਼ੀਅਮ ਰੈਗੂਲਰ ਲੈਣਾ ਚਾਹੀਦਾ। ਦੋ ਤਿੰਨ ਮਹੀਨੇ ਲਓ, ਦੋ ਤਿੰਨ ਮਹੀਨੇ ਦਾ ਬ੍ਰੇਕ ਪਾਓ, ਫਿਰ ਦੋ ਤਿੰਨ ਮਹੀਨੇ ਲਓ। ਅੱਜ ਕੱਲ੍ਹ ਦੀ ਆਪਣੀ ਜਨ ਜਨਰੇਸ਼ਨ ਹੈ, ਉਹ ਸਾਰਾ ਸਾਰਾ ਏਸੀਆਂ ਵਿੱਚ ਬੰਦ ਕਮਰਿਆਂ 'ਚ ਬੈਠੇ ਹੁੰਦੇ, ਧੁੱਪ ਆਪਾਂ ਘੱਟ ਲੈਂਦੇ ਹਾਂ, ਧੁੱਪ ਨਾਲ ਵਿਟਾਮਿਨ ਡੀ ਬਣਦਾ ਹੈਗਾ। ਜੇ ਆਪਾਂ ਨੂੰ ਇਸ ਤਰ੍ਹਾਂ ਦੇ ਬੋਡੀ ਦਰਦ ਰਹਿੰਦੇ ਨੇ ਤਾਂ ਆਪਾਂ ਨੂੰ ਆਪਣਾ ਵਿਟਾਮਿਨ ਡੀ ਲੈਣਾ ਚਾਹੀਦਾ, ਬਾਹਰੋਂ ਵੀ ਆਪਾਂ ਲੈ ਸਕਦੇ ਹਾਂ, ਹਫ਼ਤੇ 'ਚ ਇੱਕ ਵਾਰ ਲੈਣਾ ਹੁੰਦਾ।
ਕਹਿੰਦੇ ਨੇ ਕਿ ਡਾਕਟਰ ਰਾਜੀਵ ਗਰਗ ਨੇ ਜੋ ਦਵਾਈ ਬਹੁਤ ਘੱਟ ਲਿਖਦੇ ਨੇ, ਐਕਸਰਸਾਈਜ਼ਾਂ ਕਰਵਾਉਂਦੇ ਨੇ ਜ਼ਿਆਦਾ, ਕਿ ਬੰਦਾ ਇਹਦੇ ਨਾਲ ਜ਼ਿਆਦਾ ਠੀਕ ਹੋ ਜਾਂਦਾ ਜੀ।
ਨਹੀਂ, ਇਹੋ ਜਿਹਾ ਨਹੀਂ, ਆਪਾਂ ਤਾਂ ਜਿਹੜੀ ਜਿੰਨੀ ਜ਼ਰੂਰਤ ਹੁੰਦੀ ਹੈ ਉਨੀ ਲਿਖੀ ਜਾਂਦਾ। ਬਾਕੀ ਬੋਡੀ ਨੂੰ ਫਿੱਟ ਰੱਖਣ ਵਾਸਤੇ ਦਵਾਈਆਂ 'ਤੇ ਡਿਪੈਂਡੈਂਸੀ ਘੱਟ ਹੋਣੀ ਚਾਹੀਦੀ ਹੈ, ਆਪਣੀ ਅੰਦਰੋਂ ਹੀ ਫਿੱਟ ਹੋਣਾ ਚਾਹੀਦਾ ਬੰਦਾ।
ਦੋਸਤੋ, ਜੇ ਤੁਹਾਡੇ ਨਾਲ ਕਿਸੇ ਨੇ ਕੋਈ ਰ- ਸਲਾਹ ਕਰਨੀ ਹੋਵੇ ਤਾਂ ਕੋਈ ਆਪਣਾ ਫੋਨ ਨੰਬਰ?
ਹਾਂ, ਤੁਸੀਂ ਅਗਰ ਮੇਰੇ ਨਾਲ ਮਿਲਣਾ ਚਾਹੁੰਦੇ ਹੋ ਜਾਂ ਤੁਸੀਂ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ ਤਾਂ ਮੈਂ ਪਹਿਲੇ ਤੇ ਤੀਜੇ ਸੋਮਵਾਰ, ਪਹਿਲੇ ਤੇ ਤੀਜੇ ਸ਼ਨੀਵਾਰ ਨੂੰ ਸਿਗਮਾ ਮੈਡੀਕੋ, ਜਿਹੜਾ ਸਿਵਲ ਹਸਪੀਟਲ ਦੇ ਸਾਹਮਣੇ ਹੈ, ਉੱਥੇ ਆਉਂਦੇ ਹਾਂ ਬਾਰਾਂ ਤੋਂ ਤਿੰਨ ਵਜੇ ਤੱਕ, ਤੇ ਤੁਸੀਂ ਸਿਗਮਾ ਦੇ ਆ ਕੇ ਇੱਥੇ ਬੁਕਿੰਗ ਕਰਵਾ ਸਕਦੇ ਹੋ ਤੇ ਸਾਡਾ ਕੰਸਲਟੇਸ਼ਨ ਲੈ ਸਕਦੇ ਹੋ।
ਜੀ ਬਿਲਕੁਲ, ਇਹ ਸਨ ਸਾਡਾ ਡਾਕਟਰ ਸਾਹਿਬ ਜਿਨ੍ਹਾਂ ਨੇ ਦਿਮਾਗੀ ਨਸਾਂ ਅਤੇ ਬਰੇਨ ਅਟੈਕ ਕੀ ਹੈ, ਉਹ ਕਿਸ ਤਰ੍ਹਾਂ ਆਉਂਦਾ, ਇਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਮਾਈਗ੍ਰੇਨ ਦੀ ਪ੍ਰੋਬਲਮ, ਤਾਂ ਸਾਰੀਆਂ ਇਹਨਾਂ ਪ੍ਰੋਬਲਮ ਦੀ ਜੜ੍ਹ ਇੱਕੋ ਹੀ ਹੈ, ਤੁਹਾਡਾ ਰਹਿਣ ਸਹਿਣ, ਤੁਹਾਡਾ ਖਾਣ ਪੀਣ, ਤੁਹਾਡਾ ਉੱਠਣਾ ਬੈਠਣਾ ਅਤੇ ਤੁਸੀਂ ਕਿੰਨੀ ਕਿੰਨਾ ਕੁ ਤੁਸੀਂ ਸਟ੍ਰੈਸ ਲੈਂਦੇ ਹੋ, ਕਿੰਨੀ ਤੁਸੀਂ ਟੈਨਸ਼ਨ ਲੈਂਦੇ ਹੋ। ਤਾਂ ਜੇ ਕੋਈ ਗੱਲਬਾਤ ਪੁੱਛਣੀ ਹੋਵੇ ਡਾਕਟਰ ਸਾਹਿਬ ਤੋਂ ਜਾਂ ਇਹਨਾਂ ਨਾਲ ਕਿਸੇ ਨੇ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਕੋਈ ਆਪਣਾ ਮਰੀਜ਼ ਚੈੱਕ ਕਰਨਾ ਹੋਵੇ, ਕਰਾਉਣਾ ਹੋਵੇ, ਤਾਂ ਉਹ ਇਹ ਇਹਨਾਂ ਨੇ ਦੱਸਿਆ ਕਿ ਸ਼ਨੀਵਾਰ ਨੂੰ ਇੱਥੇ ਸਿਗਮਾ ਮੈਡੀਕੋਜ਼ ਦੇ ਆਉਂਦੇ ਹਨ, ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Daily Post Punjab.